हेलो।
हाँ जी।
अस्सलाम वालेकुम।
वालेकुम अस्सलाम।
क्या हाल है?
आप कौन है हाल पूछने वाले?
मैं हैरान बोल रहा हूँ।
हैरान?
हाँ।
शर्म नहीं आती, ये कोई नाम है हैरान?
क्या?
तो आप ये बताएं कि आप हर रोज हमारे घर फोन क्यों करते हैं?
अच्छा, मेरी बात सुनो ना, मैं तुम्हें
तुम्हारी मैं बात सुनती हूँ बाद में, ये तो आप पहले बताएं।
क्यों करता हूँ?
हाँ जी।
मैं तुम्हारी उस चीज का बहुत दीवाना हूँ।
क्या?
तुम्हारी फुद्दी का दीवाना हूँ।
मेरी फूफी का?
फुद्दी का।
लानत है तुम पर सुबह शाम लानत है। जिस दिन तुम पैदा हुए तो उस दिन पर, बेगैरत कहीं के कुत्ते।
जब तक मुझे दोगी नहीं ना, तब तक जान नहीं छोड़ूंगा। Hello, hello. ਲੜ ਪਈ।
ਹੈਲੋ।
ਹੈਲੋ।
ਕੁੱਤੀ ਦੇ ਪੁੱਤਰਾ ਬੇਗੈਰਤਾ, ਤੈਨੂੰ ਤਕਲੀਫ ਕੀ ਏ?
ਮਾਰਾਂ ਕੁਸ ਚੋਦੀ ਦੀ ਏ, ਚੁੱਪ ਕਰਕੇ ਰੌਲਾ ਨਾ ਪਾ, ਮੇਰੀ ਗੱਲ ਸੁਣ, ਮੈਂ ਤੇਰੀ ਲੈ ਲੈਣੀ ਏ, 5 ਮਿੰਟਾਂ 'ਚ ਤੇਰੀ ਲੈਣੀ ਏ ਬਸ।
ਆਪਣੀ ਮਾਂ ਦੀ
ਪਤਾ ਵੀ ਨਹੀਂ ਚੱਲਣਾ ਕਿੱਧਰੋਂ ਆਇਆ ਤੇ ਕਿੱਧਰੋਂ ਵੜ ਗਿਆ। ਤੇ ਅੱਗੋਂ ਪਿੱਛੋਂ ਪਾ ਕੇ ਤੇ ਅੱਗੋਂ ਕੱਢ ਦੇਣਾ ਤੇਰੇ ਘੂਸੇ ਚੋਂ ਮੈਂ ਲੋੜਾ। ਇਹ ਫੁੱਦੀ ਪੁਰਾਣੀ ਏ, ਚੁੱਪ ਕਰ।
ਸ਼ਰਮ ਨਹੀਂ ਆਈ ਇਹਦੇ ਤੇ?
ਤੇਰੀ ਚੁੱਪ ਕਰ। ਓਏ ਰੌਲਾ ਨਾ ਪਾ, ਤੇਰੀ ਫੁੱਦੀ ਚ ਲੰਨ ਮਾਰਾਂ। ਹੈ ਮੈਂ ਕੀ ਕਰ ਰਹੀ, ਕੋਈ ਭੇਜ ਰਿਹਾ ਤੇਰੇ ਅੰਦਰ? ਓ ਗੱਲ ਸੁਣ, ਓ ਮਾਫੀ ਦੇ ਦਿਓ ਮੈਨੂੰ, ਗੱਲ ਸੁਣੋ। ਹੈਲੋ। ਅੱਛਾ, ਨਹੀਂ ਕਰਦਾ, ਹੁਣ ਨਹੀਂ ਕਰਦਾ। ਇਹ ਫੁੱਦੀ ਚ ਡਾਂਗ ਪਵਾਣੀ ਏ, ਚੁੱਪ ਕਰ। ਤੇਰੇ ਉੱਤੇ ਬੱਗੇ ਰਿੱਛ ਛੱਡਾਂ ਮੈਂ, ਆਪ ਛੱਡਾਂ ਖੁਦ ਆਪ। ਉਹ ਆਪਸ ਚ ਲੜ ਪਏ।
ਮੇਰੀ ਮਾਂ ਤੇ ਭੈਣ ਕੱਢਣੀ ਆ।
ਅੱਛਾ, ਮਾਫੀ ਦੇ ਦਿਓ, ਗਲਤੀ ਹੋ ਗਈ।
ਨਹੀਂ ਯਾਰ, ਤੇਰੀ ਭੈਣ ਦੇ ਉੱਤੇ ਚੜ੍ਹਦਾ ਏ।
ਕਿਹੜਾ ਏ?
ਓ ਕੁੜੀ ਚੋਦੋ, ਕੀ ਰੌਲਾ ਪਾ ਦਿੱਤਾ ਜੇ? ਚੁੱਪ ਕਰੋ ਭੈਣ ਚੋਦ, ਸਾਰਾ ਇੱਜ਼ਤ ਹੀ ਆ ਗਿਆ।
ਭੈਣ ਤੇ ਮੈਂ ਚੜ੍ਹਾਂ।
ਓ ਕੁੱਤੇ ਦੇ ਪੁੱਤਰ, ਤੂੰ ਵੀ ਆ ਗਿਆ। ਤੇਰੀ ਭੈਣ ਨੂੰ ਤੇ ਮੈਂ ਆਪ ਚੋਦਾਂ। ਆਪ ਤੇਰੀ ਭੈਣ ਤੇ ਚੜ੍ਹਸਾਂ ਗੁਰਦੇ। ਓ ਗੁਰਦੇ ਦੇ ਬੱਚੇ, ਓ ਕੁੱਤੇ ਦੇ ਪੁੱਤਰ, ਓ ਭੈਣ ਚੋਦਾ, ਓ ਗਸ਼ਤੀ ਦੇ ਬੱਚੇ, ਓ ਭੈਣ ਦੇ ਲੋੜੇ, ਓ ਤੇ।